ਸਤਿ ਸ੍ਰੀ ਅਕਾਲ ਜੀ। ਗੱਲ ਕਰਦੇ ਹਾਂ ਲਾਡਲੀਆਂ ਵੀਡੀਓ ਬਾਰੇ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖਿਆ ਹੀ ਹੈ ਕਿ ਗੁਰਪ੍ਰੀਤ ਨੇ ਹੁਣ ਘਰ ਵਿੱਚ ਫੋਨ ਲਵਾ ਲਿਆ। ਸਾਰੇ ਬਾਰੋ ਬਾਰੀ ਆਪਣੇ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਲਗਾਉਂਦੇ ਹਨ। ਤਾਂ ਰੋਜੀ ਵੀ ਮਨ ਵਿੱਚ ਸੋਚਦੀ ਹੈ ਕਿ ਮੈਂ ਵੀ ਹੁਣ ਮਨੂ ਨਾਲ ਗੱਲ ਕਰ ਲਵਾਂ। ਪਰ ਜੇਕਰ ਉਹ ਸਿੱਧਾ ਕਹਿੰਦੀ ਹੈ ਕਿ ਮੈਂ ਮਨੂ ਨਾਲ ਗੱਲ ਕਰਨੀ ਹੈ, ਤਾਂ ਗੁਰਪ੍ਰੀਤ ਨੇ ਉਸ ਨੂੰ ਗੱਲ ਨਹੀਂ ਸੀ ਕਰਨ ਦੇਣੀ। ਇਸ ਲਈ ਉਹ ਕਹਿੰਦੀ ਹੈ ਕਿ ਮੈਂ ਵੀ ਆਪਣੀ ਭੈਣ ਨਾਲ ਗੱਲ ਕਰਨੀ ਹੈ ਤੇ ਉਹ ਕਹਿੰਦੀ ਹੈ ਕਿ ਤੁਸੀਂ ਸਾਰੇ ਜਾਣੇ ਦੂਸਰੇ ਪਾਸੇ ਚਲੇ ਜਾਓ। ਰੋਜੀ ਆਪਣੀ ਭੈਣ ਰੰਜਨਾ ਨੂੰ ਫੋਨ ਲਗਾ ਲੈਂਦੀ ਹੈ ਤੇ ਉਸ ਨੂੰ ਆਪਣੇ ਘਰ ਦੇ ਬਾਰੇ ਸਭ ਕੁਝ ਦੱਸ ਦਿੰਦੀ ਹੈ। ਹੁਣ ਰੰਜਨਾ ਰੋਜੀ ਕੋਲ ਆਵੇਗੀ ਤੇ ਦੇਖਾਂਗੇ ਵੀਡੀਓ ਵਿੱਚ ਕੀ ਕੀ ਹੋਵੇਗਾ। ਰੋਜੀ ਆਪਣੇ ਪੇਕਿਆਂ ਦੇ ਗੁਆਂਢ ਦਾ ਨੰਬਰ ਆਪਣੇ ਹੱਥ ਤੇ ਲਿਖ ਕੇ ਲੈ ਆਉਂਦੀ ਹੈ ਤੇ ਉਹ ਫੋਨ ਲਗਾ ਕੇ ਮਨੂ ਨਾਲ ਗੱਲ ਕਰ ਲੈਂਦੀ ਹੈ। ਇਸ ਤਰ੍ਹਾਂ ਉਸ ਨੂੰ ਮਨੂ ਨਾਲ ਗੱਲ ਕਰਕੇ ਬਹੁਤ ਖੁਸ਼ੀ ਹੁੰਦੀ ਹੈ। ਫਿਰ ਉਹ ਆਪਣੀ ਮਾਂ ਨਾਲ ਵੀ ਕਾਫੀ ਗੱਲਾਂ ਕਰਦੀ ਹੈ। ਤਦ ਉਸਦੀ ਮਾਂ ਉਸ ਨੂੰ ਮਨੂ ਦੀ ਗੁੱਡੀ ਬਾਰੇ ਦੱਸਦੀ ਹੈ ਕਿ ਕਿਸ ਤਰ੍ਹਾਂ ਉਸਨੇ ਆਪਣੀ ਗੁੱਡੀ ਨਾਲ ਮੇਰੀ ਪਿੱਠ ਦਾ ਇਲਾਜ ਕਰ ਦਿੱਤਾ। ਤੇ ਇਹ ਵੀ ਦੱਸਦੀ ਹੈ ਕਿ ਉਸਨੇ ਗੁਆਂਢੀਆਂ ਦੀ ਲੜਕੀ ਦੇ ਮਿਰਗੀ ਦੇ ਦੌਰੇ ਦਾ ਇਲਾਜ ਵੀ ਇਸੇ ਗੁੱਡੀ ਨਾਲ ਹੀ ਕੀਤਾ ਹੈ। ਤਾਂ ਫਿਰ ਰੋਜੀ ਸੋਚਦੀ ਹੈ ਕਿ ਮੇਰੀ ਧੀ ਤਾਂ ਕਿੰਨੀ ਕਰਮਾਂ ਵਾਲੀ ਹੈ ਤੇ ਸਾਰੇ ਉਸਨੂੰ ਕਾਲੀ ਜ਼ਬਾਨ ਵਾਲੀ ਕਹਿੰਦੇ ਹਨ, ਜਦ ਕਿ ਉਹ ਤਾਂ ਇੱਕ ਰੱਬੀ ਸ਼ਕਤੀ ਹੈ। ਫਿਰ ਉਸਦੀ ਨਾਨੀ ਕਹਿੰਦੀ ਹੈ ਕਿ ਤੂੰ ਇਸ ਗੱਲ ਦਾ ਭੇਦ ਕਿਸੇ ਨੂੰ ਵੀ ਨਾ ਦੇਈਂ, ਕਿਉਂਕਿ ਮੈਨੂੰ ਡਰ ਲੱਗ ਰਿਹਾ ਹੈ ਕਿ ਇਸ ਨਾਲ ਇਸ ਦੇ ਕਾਫੀ ਦੁਸ਼ਮਣ ਬਣ ਜਾਣਗੇ ਜਾਂ ਫਿਰ ਲੋਕ ਇਸ ਨੂੰ ਰੱਬ ਸਮਝ ਕੇ ਪੂਜਣ ਲੱਗ ਜਾਣਗੇ। ਹੋ ਸਕਦਾ ਹੈ ਕਿ ਇਸ ਦੀ ਗੁੱਡੀ ਖੋਹਣ ਦਾ ਵੀ ਯਤਨ ਕਰਨ। ਰੋਜੀ ਸਾਰੀ ਗੱਲ ਸਮਝ ਜਾਂਦੀ ਹੈ ਤੇ ਉਹ ਕਹਿੰਦੀ ਹੈ ਕਿ ਤੁਸੀਂ ਬੇਫਿਕਰ ਰਹੋ, ਮੈਂ ਕਿਸੇ ਨੂੰ ਨਹੀਂ ਦੱਸਾਂਗੀ। ਇੱਧਰ ਰੰਜਨਾ ਹੁਣ ਰੋਜੀ ਕੋਲ ਆ ਜਾਂਦੀ ਹੈ ਤੇ ਰੋਜੀ ਉਸ ਨੂੰ ਆਪਣੀ ਸਕੈਨ ਵਾਲੀ ਸਾਰੀ ਗੱਲ ਦੱਸ ਦਿੰਦੀ ਹੈ। ਤਾਂ ਰੋਜੀ ਦੀ ਭੈਣ ਉਸ ਨੂੰ ਕਹਿੰਦੀ ਹੈ ਕਿ ਤੇਰੀ ਦਰਾਣੀ ਦੇ ਵੀ ਤਾਂ ਬੱਚਾ ਹੋਣ ਵਾਲਾ ਹੈ, ਤੂੰ ਵੀ ਘਰ ਵਿੱਚ ਰੌਲਾ ਪਾ ਦੇ ਕਿ ਇਸ ਦਾ ਵੀ ਟੈਸਟ ਹੋਣਾ ਚਾਹੀਦਾ ਤਾਂ ਜੋ ਪਤਾ ਲੱਗ ਸਕੇ ਕਿ ਇਸ ਦੀ ਕੁੱਖ ਵਿੱਚ ਲੜਕਾ ਹੈ ਜਾਂ ਲੜਕੀ। ਹੁਣ ਰੋਜੀ ਸੋਚਦੀ ਹੈ ਕਿ ਮੈਂ ਵੀ ਇਸ ਦੇ ਬਾਰੇ ਘਰ ਵਿੱਚ ਜ਼ਰੂਰ ਗੱਲ ਕਰਾਂਗੀ। ਤਾਂ ਹੁਣ ਅਸੀਂ ਅਗਲੀ ਵੀਡੀਓ 'ਚ ਦੇਖਾਂਗੇ ਕਿ ਰੋਜੀ ਦੀ ਦਰਾਣੀ ਦਾ ਸਕੈਨ ਹੁੰਦਾ ਹੈ ਕਿ ਨਹੀਂ ਤੇ ਉਸ ਦੇ ਲੜਕਾ ਹੈ ਜਾਂ ਲੜਕੀ। ਇਹ ਸਭ ਕੁਝ ਦੇਖਣ ਦੇ ਲਈ ਵੀਡੀਓ ਦੇ ਨਾਲ ਜੁੜੇ ਰਹੋ। ਜੇਕਰ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।